ਡੇਢ ਲੱਖ ਦਾ ਮੋਟਰਸਾਈਕਲ ਤੇ ਬਾਈ ਹਜ਼ਾਰ ਫਾਸਟ ਨੂੰ ਤੇ ਸੈਕਿੰਡ ਦਾ ਪਚੱਤਰ ਸੌ ਰੁਪਈਆ ਜੀ।
ਬਾਈ ਜੀ, ਕੋਈ ਵੀ ਵੀਰ ਜਿੰਨੇ ਵੀ ਖੜੇ ਹੋ ਮੇਰੇ ਭਰਾ, ਕੋਈ ਵੱਡਾ ਹੋ ਛੋਟਾ, ਗੁੱਸਾ ਨਾ ਮੰਨਿਓ, ਬੇਨਤੀ ਆ ਥੋੜਾ ਜਿਹਾ ਪਿੱਛੇ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਹੈਰੀ ਕਿਲਰ ਰੈਪਰ ਵੱਲੋਂ ਆਮ ਤੇ ਪਾਉਂਦੇ ਨੂੰ ਦੋ ਸੌ ਰੁਪਈਆ ਆ। ਜੋਤੀ ਹੋਈ ਲੈ ਜਾਓ ਜੀ। ਬਾਈ ਜੀ, ਹੋ ਜਾਓ ਬਾਹਰਲੀ ਸਾਈਡ ਨੂੰ ਵੀਰੇ, ਹੋ ਜਾਓ। ਰਾਜੂ ਭੰਗੂ ਜੀ, ਹੋ ਜਾਓ ਬਾਹਰਲੀ ਸਾਈਡ ਨੂੰ।
ਹੈਲੋ ਹੈਲੋ, ਟਾਈਮ ਲਓ ਜੀ। ਸੋਨੀ ਵਾਸ ਬਾਈ ਪ੍ਰਭਜੋਤ ਗਰੇਵਾਲ, ਗੁਰਵਿੰਦਰ ਗਰੇਵਾਲ।
ਹਾਂਜੀ, ਲਓ ਬਾਈ ਜੀ, ਜੀ ਨੰਬਰ।
ਜਿਨ੍ਹਾਂ ਵੱਲੋਂ ਅੱਜ ਵੱਡੇ ਮਾਨ ਸਨਮਾਨ ਫਸਟ ਤੇ ਸੈਕੰਡ ਕੁੱਤੇ ਵਾਸਤੇ ਤੇ ਸਾਡੇ ਵਾਸਤੇ ਭੇਜੇ ਗਏ ਨੇ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬਾਈ ਸੋਨੀ ਹਵਾਸ, ਪ੍ਰਭਜੋਤ ਗਰੇਵਾਲ, ਗੁਰਵਿੰਦਰ ਗਰੇਵਾਲ, ਭੁਪਿੰਦਰ ਸਿੰਘ ਜੀ ਗਰੇਵਾਲ ਰਾਏਕੋਟ ਜੀ। ਲਿਆਓ ਜੀ ਅੱਜ ਦੀ ਫਾਈਨਲ ਰੇਸ। ਭੁਪਿੰਦਰ ਗੰਢ ਕਾਲਾ ਧਾਲੀਵਾਲ, ਸ਼ੇਰੇ ਪੰਜਾਬ ਗਰੁੱਪ ਦਾ ਕੁੱਤਾ ਜਨਰਲ ਅਨਾਜੀ ਲਾਲ ਬੜਾ ਲਾਲ, ਟਾਈਗਰ ਦੇ ਯਾਰ ਗਰੁੱਪ ਦਾ ਕੁੱਤਾ ਸੁਪਰ ਸਟਾਰ ਨੀਲਾ ਡੱਬਾ ਬੜਾ ਸੈਲ ਪਾ ਕੇ। ਲਿਆਓ ਜੀ ਮੈਦਾਨ 'ਚ।
ਅਸੀਂ ਬਾਈ ਜੀ, ਇੱਥੋਂ ਕੈਮਰੇ ਦੇ ਵਿੱਚ ਕੁਝ ਨਹੀਂ ਆਉਂਦਾ ਹੈਗਾ। ਆਪਾਂ ਨੂੰ ਸਾਰਿਆਂ ਨੂੰ ਆਪਣੇ ਆਪ ਵੀਰ ਬਣ ਕੇ ਮਾੜੇ ਹੋ ਜਾਓ।
ਲਾਲ ਬੜਾ ਜੇਤੂ ਹੈ ਜੀ ਭੁਪਿੰਦਰ ਗੰਡਨ ਕਾਲਾ ਧਾਲੀਵਾਲ, ਸ਼ੇਰੇ ਪੰਜਾਬ ਗਰੁੱਪ ਦਾ ਕੁੱਤਾ ਜੈਨਸ ਐਨਰਜੀ ਤੇ ਬਾਈ ਜੀ ਪੰਜਾਬ ਦਾ ਰਿਕਾਰਡ ਤੋੜਤਾ ਕੁੱਤੇ ਨੇ, ਪੰਜ ਟਰੋਫੀਆਂ ਲਗਾਤਾਰ ਜਿੱਤ ਗਿਆ ਜੀ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਲਦੀ ਕਰਾਈ ਹੈ ਸਾਡੇ ਵੱਡੇ ਵੀਰ ਭੁਪਿੰਦਰ ਸਿੰਘ ਜੀ ਰਾਏਕੋਟ ਗਰੇਵਾਲ, ਜਿਨ੍ਹਾਂ ਨੇ ਅੱਜ ਦਾ ਮੇਲਾ ਬਣਾਤਾ। ਦਿਲ ਦੇ ਗਹਿਰਾਈਆਂ ਧੰਨਵਾਦ ਹੈ ਜੀ ਭੁਪਿੰਦਰ ਸਿੰਘ ਜੀ ਗਰੇਵਾਲ।
ਭਰਾ ਗਰੇਵਾਲ,
ਸੋਨੀ ਹਵਾਸ।